ਉਹ ਬਾਈ ਜੀ, ਦੋ ਟਰਾਲੀਆਂ ਪੈ ਗਈਆਂ। ਮੀਂਹ ਆ ਗਿਆ ਜੀ, ਅੱਜ ਫੇਰ ਤੂੜੀ ਬਣਾਉਣ ਲੱਗਿਆ, ਅੱਜ ਫੇਰ ਮੀਂਹ ਆ ਗਿਆ। ਪਤਾ ਨਹੀਂ ਰੱਬ ਦਾ ਕੀ ਪੰਜਾ ਦਾ ਜ਼ੋਰ, ਟਰਾਲੀ ਭਰਨ ਵਾਲੀ ਆ। ਭਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਣੇ ਬਾਈ ਜੀ ਅੱਜ ਤੂੜੀ ਵਾਲੀ ਆ ਗਈ, ਉਹ ਜਾਂਦੀ ਆ। ਆਪਾਂ ਇੱਧਰ ਮੀਰਪੁਰ ਆਏ ਹੋਏ ਆ ਆਪਣੇ ਨਾਲ ਦੇ ਪਿੰਡ ਤੂੜੀ ਵਾਲੀ ਲੈਣ ਟਰਾਲੀ ਮਸ਼ੀਨ, ਤੇ ਆਪਾਂ ਹੁਣ ਦੋ ਟਰਾਲੀਆਂ ਪਾਉਣੀਆਂ ਨੋਵੋ ਮਗਰ ਅੱਜ ਫੇਰ। ਬਾਕੀ ਬੰਦੇ ਲਾਉਂਦੇ ਆ ਟਰਾਲੀਆਂ, ਇੱਕ ਟਰਾਲੀ ਉਹ ਉੱਥੇ ਖੜੀ ਹੈ ਜੀ। ਉਹ ਬਾਈ ਜੀ ਦੋ ਟਰਾਲੀਆਂ ਪੈ ਗਈਆਂ, ਹੁਣ ਚੱਲਦੇ ਆਂ ਬਾਈ ਜੀ। ਇੱਕ ਟਰਾਲੀ ਉਹ ਕੱਢਤੀ ਆਪਾਂ, ਇੱਕ ਟਰਾਲੀ ਲੈ ਆਏ ਆਪਾਂ। ਦੇਖੀ ਚੱਲਦੀ ਰਾਤ ਨੂੰ ਤੇ ਬਾਈ ਜੀ, ਰਾਤ ਨੂੰ ਹੀ ਚੱਲਣੀ ਆ ਮਸ਼ੀਨ, ਬਾਕੀ ਰੱਬ ਦਾ ਵੀ ਨਹੀਂ ਪਤਾ। ਮੀਂਹ ਆ ਗਿਆ ਜੀ, ਅੱਜ ਫੇਰ ਤੂੜੀ ਬਣਾਉਣ ਲੱਗਿਆ, ਅੱਜ ਫੇਰ ਮੀਂਹ ਆ ਗਿਆ। ਪਤਾ ਨਹੀਂ ਰੱਬ ਦਾ ਕੀ, ਆਪਾਂ ਮਾਂਹ ਮੂੰਹ ਮਾਰਤੇ ਰੱਬ ਦੇ, ਰੱਬ ਮੀਂਹ ਪਾਈ ਜਾਂਦੇ ਤੇ ਆਪਾਂ ਤੂੜੀ ਬਣਾਉਣੀ ਹੁੰਦੀ ਆ। ਲੱਗਿਆ ਪਿਆ ਬਾਈ ਜੀ ਸਰਾ ਪੂਰਾ, ਬਣਾਈ ਜਾਂਦੇ ਤੂੜੀ। ਬੱਦਲ ਦੇਖੋ ਲਸਕਦਾ। ਚਲੋ ਠੀਕ ਹੈ ਜੀ, ਮਿਲਦੇ ਆ। ਮੀਂਹ ਪੈ ਗਿਆ ਸੀਗਾ ਤਾਂ ਕਰਕੇ ਤੂੜੀ ਬਣੀ ਨਹੀਂ, ਹੁਣ ਚੱਲ ਪਿਆ ਕੰਮ ਸਟਾਰਟ। ਲਾ ਦਈਏ ਟਰਾਲੀ ਜੀ। ਬਾਈ ਜੀ ਆਪਾਂ ਲੈ ਚੱਲੇ ਟਰਾਲੀ ਤੇ ਮਸ਼ੀਨ ਉੱਧਰ ਲੱਗੀ ਪਾਉਣ, ਤੂੜੀ ਬਣੀ ਜਾਂਦੀ ਆ ਜੀ। ਬਾਈ ਜੀ ਹੁਣ ਆਪਾਂ ਧੜ ਲਾ ਦੇਣੀ ਆ ਇੱਥੇ, ਤੇ ਅੰਦਰ ਹੋ ਗਿਆ ਆਪਣਾ ਫੁੱਲ। ਤੇ ਦੇਖੋ ਬਾਈ ਜੀ, ਹਾਂਜੀ ਆਪਾਂ ਹੁਣ ਧੜ ਲਾ ਦੇਣੀ ਹੈ ਜੀ ਇੱਥੇ। ਇੱਕ ਟਰਾਲੀ ਦੇ ਆਏ, ਇੱਕ ਉਹ ਖੜੀ ਆ, ਉਹ ਵੀ ਪਾ ਕੇ ਲਾਉਨੇ ਆ ਲੋਡ ਕਰਕੇ। ਤੇ ਬਾਕੀ ਮਸ਼ੀਨ ਚੱਲਦੀ ਦੇਖੋ, ਟਰਾਲੀ ਪਾਉਣ ਲੱਗੇ ਆ ਬਾਈ। ਆਪਣੇ ਲੱਗੀ ਆ ਮਸ਼ੀਨ, ਉਹ ਥੱਲੇ ਵਾਲੇ ਘੇਰੇ ਚੱਲਦੀ ਆ। ਉਹ ਉੱਥੇ ਇੱਕ ਟਰਾਲੀ ਆ ਭਰੀ ਖੜੀ ਆ, ਕੱਪਾ ਭਰ ਕੇ ਸਵੇਰੇ ਲੈ ਕੇ ਜਾਵਾਂਗੇ ਜਗਰਾਉਂ, ਸਿੱਧੀ ਵੀ ਲੈ ਜਾਣੀ ਆਪਾਂ। ਤੇ ਕੱਢ ਆ ਬਾਈ ਆਪਾਂ ਇੱਥੇ ਲਾ ਦੀ ਟਰਾਲੀ, ਐ ਧੜ ਲਾ ਦੇਣੀ ਇਹਦੀ।
ਹਾਂਜੀ, ਮਸ਼ੀਨ ਲੱਗ ਗਈ ਜੀ। ਦੇਖੋ ਪਚਵੰਜਾ ਦਾ ਜ਼ੋਰ, ਟਰਾਲੀ ਭਰਨ ਵਾਲੀ ਆ। ਹਾਂਜੀ ਬਾਈ ਜੀ, ਮਸ਼ੀਨ ਚੱਲੀ ਜਾਂਦੀ ਹੈ। ਬਸ ਇੱਕ ਟਰਾਲੀ ਹੋਰ ਬਣੂਗੀ ਮੈਨੂੰ ਮੈਂ ਜ਼ਿਆਦਾ ਆ ਇੰਨਾ ਕੁ ਰਹਿ ਗਿਆ ਥਾਂ, ਬਸ ਇੰਨਾ ਕੁ ਥਾਂ ਰਹਿ ਗਿਆ, ਬਾਕੀ ਆਪਣੀ ਬਣ ਗਈ ਟਰਾਲੀ। ਜੀ ਬਾਈ ਜੀ, ਬਸ ਉਹ ਮਸ਼ੀਨ ਦੀ ਟਰਾਲੀ ਰਹਿ ਗਈ, ਆਖਰੀ ਟਰਾਲੀ ਆ। ਬਸ ਆਪਣਾ ਕੰਮ ਨਿਬੜ ਗਿਆ ਜੀ ਤੂੜੀ ਵਾਲਾ, ਹੁਣ ਉੱਧਰ ਰਹਿ ਗਿਆ, ਉੱਧਰ ਬਣਾਵਾਂਗੇ। ਪਿੰਡ ਆਪਣੇ ਚਾਰ ਕਿੱਲਿਆਂ ਦੀ ਤੂੜੀ ਰਹਿ ਗਈ, ਉਹ ਦੇਖਦੇ ਹਾਂ ਹੁਣ ਕਿੱਦਣ ਮਸ਼ੀਨ ਲੱਗਦੀ ਆ, ਉੱਧਰ ਬਣਾਵਾਂਗੇ। ਇੱਕ ਟਰਾਲੀ ਉਹ ਖੜੀ ਆ ਭਰੀ, ਇੱਕ ਆਪਾਂ ਭਰਤੀ ਆਈ ਆਪਾਂ, ਦੋ ਦਿਨ ਹੋਰ ਟਰਾਲੀਆਂ ਆਉਣਗੀਆਂ, ਉਵੇਂ ਭਰ ਦੇਣੀਆਂ ਨੇ। ਚਲੋ ਜੀ, ਮਿਲਦੇ ਹਾਂ ਬਾਅਦ ਚ। ਚੱਲੇ ਟਰਾਲੀਆਂ ਛੱਡਣ ਹੁਣ, ਹੁਣ ਫੇਰ ਦੋ ਪਾਤੀਆਂ।